ਸਾਰੀ ਉਮਰ ਕੰਮ ਨਹੀਂ ਹੋਣਾ ਜਾਂ ਏਦਾਂ ਵੀ ਕੋਈ ਕੰਮ ਤੋਰ ਲਈਏ ਸਾਈਡ ਤੇ ਵੀ ਇਹ ਤਾਂ ਕੰਮ ਕਰੀ ਜਾਣਾ ਵੀ ਜਿੰਨਾ ਟਾਈਮ ਚੱਲਦਾ ਵੀ ਘਰ 'ਚ ਕਾਹਨੂੰ ਫਸਣਾ ਜਾਂ ਏਦਾਂ ਬੰਦਾ।
ਹੂੰ ਜੀ
ਤੇ ਜਿੱਦਾਂ ਵੀਰੇ ਇਹਨਾਂ ਸੋਚਣ ਵੀ ਲਿਕਰ ਸਟੋਰ ਹੋ ਗਏ ਜਾਂ ਕੋਈ ਹੋਰ ਏਦਾਂ ਦੀ, ਮਤਲਬ ਵੀ ਫੂਡ ਕੋਰਟ ਤੋਂ ਦੂਰ ਰਹਿ ਕੇ ਲਾਂਡਰੀ ਹੋ ਗਈ ਜਾਂ ਕੋਈ ਮਤਲਬ ਏਦਾਂ ਦਾ।
ਜੀ ਜੀ।
ਤੇ ਤੁਹਾਨੂੰ ਕੀ ਲੱਗਦਾ ਵੀਰੇ, ਏਦਾਂ ਦੇ ਬਿਜ਼ਨਸ 'ਚ ਕੋਈ ਫਾਇਦਾ ਹੈਗਾ ਜਾਂ ਮਤਲਬ ਵੀ ਆਪਾਂ ਕੰਸਟਰਕਸ਼ਨ 'ਚ ਹੀ ਰਹੀਏ?
ਪਹਿਲੀ ਗੱਲ ਤਾਂ ਵੀਰੇ ਰੀਜ਼ਨ ਹੈ ਨਾ, ਜਿਵੇਂ ਹੁਣ ਮੰਨ ਲਓ ਕੰਸਟਰਕਸ਼ਨ ਦੇ ਚੱਲਦੇ ਆ, ਕੰਸਟਰਕਸ਼ਨ ਜਿਹੜਾ ਤੁਹਾਡਾ ਇੱਕ ਬਿਜ਼ਨਸ ਹੈ ਨਾ, ਉਹ ਫਿਜ਼ੀਕਲ ਡਿਮਾਂਡਿੰਗ ਆ, ਮੀਨਸ ਤੁਹਾਨੂੰ ਉੱਥੇ ਕਈ ਵਾਰ ਹੋਣਾ ਹੀ ਪੈਂਦਾ, ਅਨਲੈਸ ਤੁਹਾਡੇ ਕੋਲ ਬਹੁਤ ਰਿਲਾਇਬਲ ਲੋਕ ਹੈਗੇ ਨੇ ਜਿਹੜੇ ਤੁਹਾਡੇ ਟੀਮ ਦੇ ਵਿੱਚ ਹੈਗੇ, ਤਾਂ ਤੁਸੀਂ ਉਸ ਤੋਂ ਪਰੇ ਹੋ ਸਕਦੇ ਹੋ, ਰਾਈਟ? ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਤੁਸੀਂ ਮੇਨ ਕੰਮ ਕਰ ਰਹੇ ਹੋ, ਤੁਹਾਡਾ ਫਿਜ਼ੀਕਲ ਡਿਮਾਂਡਿੰਗ ਆ। ਤੁਸੀਂ ਐ ਨਹੀਂ ਵੀ ਘਰੋਂ, ਜੇ ਤੁਹਾਡੇ ਕੋਲ ਕਈ ਵਾਰ ਹੁੰਦਾ ਨਾ ਵੀ ਵਰਕ ਫਰੋਮ ਹੋਮ ਆ, ਤੇ ਉਹ ਲੈਪਟਾਪ ਤੁਸੀਂ ਚਾਹੇ ਘਰੇ ਬੈਠੇ ਚਲਾ ਰਹੇ ਹੋ ਤੇ ਚਾਹੇ ਤੁਸੀਂ ਕੰਮ ਤੇ ਚਲਾ ਰਹੇ ਹੋ, ਕੋਈ ਐਡਾ ਫਰਕ ਨਹੀਂ ਪੈਂਦਾ, ਹਨਾ।
ਹਾਂਜੀ ਵੀਰੇ।
ਸੋ ਜਿਹੜਾ ਤੁਹਾਡਾ ਕੰਸਟਰਕਸ਼ਨ ਦਾ ਤੁਹਾਨੂੰ ਹੋਣਾ ਪੈਣਾ, ਜੇ ਤੁਸੀਂ ਕੰਸਟਰਕਸ਼ਨ ਤੇ ਕਿਸੇ ਨੇ ਕੁਝ ਗਲਤ ਕਰਤਾ ਵੀ ਇਹ ਸਮਾਨ ਮਹਿੰਗਾ ਹੁੰਦਾ, ਤੇ ਤੁਹਾਨੂੰ ਉਹ ਪੱਲਿਓਂ ਵੀ ਦੇਣੇ ਪੈ ਸਕਦੇ ਬੰਦੇ ਨੂੰ ਪੈਸੇ, ਹਨਾ।
ਹਾਂਜੀ
ਸੋ ਪਹਿਲੀ ਗੱਲ ਤਾਂ ਤੁਹਾਡੀ ਰੀਜ਼ਨਿੰਗ ਕੀ ਹੈ ਕਿ ਦੂਸਰੀ ਗੱਲ ਤੁਹਾਨੂੰ ਉਹ ਚੀਜ਼ ਦਾ ਐਕਸਪੀਰੀਅੰਸ ਹੈਗਾ ਜਿਸ 'ਚ ਤੁਸੀਂ ਜਾਣਾ ਚਾਹੁੰਦੇ ਹੋ। ਕਈ ਵਾਰ ਕੀ ਹੁੰਦਾ ਵੀ ਚਾਹੇ ਕੋਈ ਬੰਦਾ ਜੌਬ ਤੋਂ ਤੰਗ ਆ, ਚਾਹੇ ਕੋਈ ਆਪਣੇ ਕਰੰਟ ਬਿਜ਼ਨਸ ਤੋਂ ਤੰਗ ਆ, ਬੰਦਾ ਐਸਕੇਪ ਚਾਹੁੰਦਾ ਹੁੰਦਾ ਵੀ ਮੈਂ ਐਸਕੇਪ ਕਰ ਲਾਂ ਯਾਰ, ਇੱਥੇ ਮੇਰੇ ਘੰਟੇ ਵੱਧ ਲੱਗਦੇ ਆ। ਤੇ ਇਸੇ ਚੱਕਰ ਦੇ ਕਰਕੇ ਆਪਾਂ ਕੋਈ ਬਿਜ਼ਨਸ ਬਾਏ ਕਰ ਲੈਂਦੇ ਆ, ਤੇ ਉਹ ਐਂਡ ਅਪ ਕੀ ਹੁੰਦਾ ਵਾ ਵੀ ਤੁਸੀਂ ਉਹ 8-10 ਘੰਟੇ ਦੀ ਜੌਬ ਛੱਡ ਕੇ ਹੁਣ ਤੁਸੀਂ 15-16 ਘੰਟੇ ਦੀ ਜੌਬ ਸਿਰ ਪਾ ਲਈ, ਰਾਈਟ? Because ਨਵਾਂ ਬਿਜ਼ਨਸ ਆ, ਤੁਹਾਨੂੰ ਨਹੀਂ ਪਤਾ, ਤੁਸੀਂ ਸਟਰਗਲ ਵੀ ਕਰ ਰਹੇ ਹੋ।
ਜੀ।
ਸੋ ਇਹਦੇ ਵਿੱਚ ਨਾ ਕਾਫੀ ਚੀਜ਼ਾਂ, ਇੱਕ ਨਾ ਇੱਕ ਵਰਡ ਦੇ ਵਿੱਚ ਆਨਸਰ ਦੇਣਾ ਵੀ ਤੁਹਾਡੀ ਇਹਦੇ ਵਿੱਚ ਨਾ ਪ੍ਰੈਡਿਕਟੇਬਿਲਟੀ ਜ਼ਿਆਦਾ ਆ, ਹਨਾ, ਵੀ ਜਿਹੜੇ ਫੈਕਟਰ ਹੈਗੇ ਆ ਤੁਹਾਡੇ ਐਕਸਪੀਰੀਅੰਸ ਨੂੰ ਲੈ ਕੇ, ਕਿੰਨਾ ਕੁ ਤੁਹਾਡੇ ਕੋਲ ਪੈਸਾ ਹੈਗਾ ਵਾ, ਉਹ ਸਾਰਾ ਚੀਜ਼ਾਂ ਡਿਕਟੇਟ ਕਰਦੀਆਂ ਵੀ ਤੁਹਾਡੇ ਸਕਸੈਸਫੁਲ ਹੋਣ ਦੇ ਕਿੰਨੇ ਕੁ ਚਾਂਸਸ ਹੈਗੇ ਆ।
ਹਾਂਜੀ ਹਾਂਜੀ
ਫੋਰ ਐਗਜ਼ਾਮਪਲ ਮੰਨ ਲਓ ਵੀ ਤੁਹਾਡੇ ਕੋਲ ਐਕਸਪੀਰੀਅੰਸ ਕਿੰਨਾ ਵਾ, ਦੂਸਰੀ ਗੱਲ ਤੁਹਾਡੇ ਕੋਲ ਪੈਸਾ ਕਿੰਨਾ ਵਾ। ਇਹ ਪੈਸਾ ਐ ਨਹੀਂ ਕਿ ਤੁਸੀਂ ਜੇ ਲੱਖ ਦਾ, ਹੁਣ ਕਈ ਵਾਰ ਕੀ ਲੋਕੀ ਨਾ ਕੈਲਕੂਲੇਸ਼ਨਾਂ ਬਹੁਤ ਗਲਤ ਕਰਦੇ ਆ। ਮੰਨ ਲਓ ਲੱਖ ਡਾਲਰ ਦਾ ਕੋਈ ਬਿਜ਼ਨਸ ਲੈ ਲਿਆ, ਬੰਦਾ ਕਹਿੰਦਾ ਵੀ ਲੱਖ ਡਾਲਰ ਲੱਗ ਗਿਆ ਵੀ ਹੁਣ ਮੈਂ ਪੈਸੇ ਕਮਾਉਣ ਲੱਗ ਗਿਆ। ਉਹ ਉਸ ਤੋਂ ਬਾਅਦ ਦੀਆਂ ਚੀਜ਼ਾਂ ਕਈ ਵਾਰ ਆਪਾਂ ਕੈਲਕੂਲੇਟ ਨਹੀਂ ਕਰਦੇ, ਰਾਈਟ? ਸੋ ਜਦੋਂ ਤੱਕ ਬੰਦਾ ਬਿਜ਼ਨਸ ਕਰਕੇ ਚਲਾਉਣ ਜੋਗਾ ਹੁੰਦਾ, ਉਦੋਂ ਤੱਕ ਉਹਨਾਂ ਦੇ ਭਾਂਡੇ ਵਿਕ ਜਾਂਦੇ ਆ। ਕੋਈ ਜਿਹੜਾ ਤੁਹਾਨੂੰ ਰਨਵੇ ਜਿਹੜਾ ਇੱਕ ਬਿਜ਼ਨਸ ਨੂੰ ਦੇਣਾ ਵਾ, ਖਾਸ ਕਰਕੇ ਇੱਕ ਐਡਵਰਟਾਈਜ਼ਮੈਂਟ ਬਹੁਤ ਵੱਡਾ ਰੋਲ ਪਲੇ ਕਰਦਾ ਵਾ। ਕਈ ਵਾਰ ਲੋਕੀ ਸਾਰਾ ਪੈਸਾ ਲਾ ਦਿੰਦੇ ਆ, ਜਦੋਂ ਬਿਜ਼ਨਸ ਸ਼ੁਰੂ ਹੋ ਜਾਂਦਾ ਵਾ, ਵੇਚਣ ਲਈ ਤੁਸੀਂ ਤਿਆਰ ਹੋ ਆਪਣਾ ਪ੍ਰੋਡਕਟ, ਤੇ ਲੋਕਾਂ ਨੂੰ ਤੁਹਾਡੇ ਬਿਜ਼ਨਸ ਬਾਰੇ ਪਤਾ ਹੀ ਨਹੀਂ ਹੁੰਦਾ, ਤੇ ਬੰਦੇ ਕੋਲ ਪੈਸੇ ਨਹੀਂ ਹੁੰਦੇ ਐਕਚੁਅਲੀ ਐਡਵਰਟਾਈਜ਼ ਕਰਨ ਨੂੰ, ਰਾਈਟ? ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕੈਲਕੂਲੇਟ ਕਰਨੀਆਂ ਪੈਂਦੀਆਂ ਨੇ, ਫਿਰ ਤੁਸੀਂ ਜਾ ਕੇ ਆਪਦੀ ਪ੍ਰੈਡਿਕਟੇਬਿਲਟੀ ਜਿਹੜੀ ਸਕਸੈਸ ਦੀ ਰੇਸ਼ੋ ਹੈਗੀ ਉਹਨੂੰ ਤੁਸੀਂ ਮਾਪ ਸਕਦੇ ਹੋ।
ਹਾਂਜੀ
ਪਰ ਜੇ ਆਪਾਂ ਕਹੀਏ ਵੀ ਆਪਾਂ ਲੈ ਕੇ ਛੱਡ ਦਈਏ ਬਿਜ਼ਨਸ, ਹੁਣ ਵੀ ਬੰਦੇ ਰੱਖ ਲਾਂਗੇ, ਬੰਦੇ ਚਲਾ ਲਾਂਗੇ, ਕਈ ਵਾਰ ਆਪਾਂ ਇਹ ਨਹੀਂ ਸੋਚਦੇ ਕਿ ਬੰਦਿਆਂ ਦੇ ਉੱਤੇ ਵੀ ਬੰਦੇ ਰੱਖਣੇ ਪੈਣੇ ਆ, ਰਾਈਟ?
ਹੂੰ।
ਹਾਂਜੀ ਹਾਂਜੀ।
ਸੋ ਇਹ ਕਾਫੀ ਚੀਜ਼ਾਂ
ਆਹੋ, ਤੇ ਇੱਕ ਹੋਰ ਸੀਗਾ ਵੀਰੇ, ਜਿੱਦਾਂ ਮੰਨ ਲਓ ਜਿੱਦਾਂ ਆਪਣੇ ਬੰਦੇ ਨਾ ਜਿੱਦਾਂ ਮਤਲਬ ਸਾਰੇ ਚਲੋ ਫੂਡ ਕੋਰਟ 'ਚ ਜਾਂ ਮਤਲਬ ਜਿੱਦਾਂ ਮੈਂ ਕੈਲਗਰੀ ਹਾਂ ਤੇ
ਹੂੰ।
ਜੀ।
ਕੈਲਗਰੀ ਦਾ ਫੂਡ ਟਰੱਕ ਇੰਨੇ ਨੇ, ਇੱਕੋ ਸੜਕ ਤੇ ਮਤਲਬ 10-10 ਖੜੇ ਨੇ ਤੇ ਮਤਲਬ
ਇਹ ਤਾਂ ਵੀਰੇ ਆਪਣੇ ਲੋਕਾਂ ਨੂੰ ਆਦਤ ਹੀ ਆ ਇਹ ਨਾ ਜਦੋਂ ਇੱਕ ਪਾਸੇ ਨੂੰ ਹੋ ਜਾਂਦੇ ਆ, ਫਿਰ ਉਹ ਜਿੰਨਾ ਚਿਰ ਉਹਦੇ ਭਾਂਡੇ ਵਿਕਦੇ ਨਹੀਂ, ਸਾਰੀ ਉਹਦੀ ਇੱਕ ਚੀਜ਼ ਦੇ ਭਾਂਡੇ ਨਹੀਂ ਵਿਕਦੇ, ਓਨਾ ਚਿਰ ਉਹ ਹਟਦੇ ਨਹੀਂ ਹੈਗੇ।
ਹਾਂ,
ਇੱਥੇ ਤੁਹਾਡੇ ਕੈਲਗਰੀ ਵਾਲੀ ਦੀ ਗੱਲ ਨਹੀਂ ਹੈਗੀ, ਇੱਥੇ ਬਰੈਂਪਟਨ ਵੀ।
ਮਤਲਬ ਉਹੀ ਗੱਲ ਆ ਜਿੱਦਾਂ ਆਪਣੇ ਬੰਦੇ, ਜਿੱਦਾਂ ਆਪਣੇ ਬੰਦੇ ਭਾਈ ਚਾਰ ਬੰਦੇ ਰਲ ਕੇ ਜਿੱਦਾਂ ਮੈਕਡੀ ਹੋ ਗਿਆ ਜਾਂ ਟੈਮ ਹੋ ਗਿਆ ਜਾਂ ਕੁਛ, ਮਤਲਬ ਜਿਹੜੀਆਂ ਮਤਲਬ ਵੀ ਮਤਲਬ ਬ੍ਰਾਂਡ ਨੇ, ਮਤਲਬ ਉਹਨਾਂ ਵੱਲ ਕਿਉਂ ਨਹੀਂ ਜਾਂਦੇ? ਮਤਲਬ ਜਿੱਦਾਂ ਅਸੀਂ ਵੀ ਸੋਚਦੇ ਹਾਂ ਵੀ ਯਾਰ ਕਿਉਂ ਨਹੀਂ ਜਾ ਰਹੇ ਹੋ, ਇਨਵੈਸਟਮੈਂਟ ਕਿੰਨੀ ਕੁ ਹੁੰਦੀ ਆ ਵੀਰੇ, ਜਾਂ ਮਤਲਬ ਜ਼ਿਆਦਾ ਹੁੰਦੀ ਜਾਂ ਕਿੱਦਾਂ ਕੀ ਸੀਨ ਆ ਵੀ ਉੱਧਰ ਕਿਉਂ ਨਹੀਂ ਜਾਂਦੇ ਆਪਣੇ ਲੋਕ, ਮਤਲਬ ਇੱਦਾਂ ਹੀ ਕਿਉਂ ਜਾਂਦੇ ਆ ਵੀ ਕੋਈ?
ਹਾਂਜੀ
ਮਿਲਦੀਆਂ ਵੀ ਉਹਦੇ 'ਚ ਨਾ ਬੜੀਆਂ ਕੰਡੀਸ਼ਨ ਹੁੰਦੀਆਂ ਵਾ, ਖਾਸ ਕਰ ਜੇ ਤੁਸੀਂ ਹੁਣ ਵੱਡੀ ਫਰੈਂਚਾਈਜ਼ੀ ਲੈਣੀ ਆ ਤਾਂ ਉਹ ਤੁਹਾਡਾ ਪ੍ਰਾਇਰ ਐਕਸਪੀਰੀਅੰਸ ਦੇਖਦੇ ਆ। ਉਹ ਵੀ ਹੈ ਨਾ, ਉਹੀ ਗੱਲ ਆ ਵੀ ਆਪਾਂ ਕਹਿੰਦੇ ਨਾ ਅਮੀਰ ਬੰਦਾ ਅਮੀਰ ਹੋਈ ਜਾਂਦਾ ਤੇ ਦੂਜਿਆਂ ਨੂੰ ਮੌਕੇ ਨਹੀਂ ਮਿਲਦਾ, ਕਿਉਂਕਿ ਉਹਦੇ 'ਚ ਹੁਣ ਐਂਟਰੀ ਪੁਆਇੰਟ ਔਖੇ ਹੋਏ ਹੋਏ ਨੇ ਹਰੇਕ ਬਿਜ਼ਨਸ ਦੇ ਵਿੱਚ, ਰਾਈਟ? ਜਿਹੜੇ ਵਧੀਆ ਜਿਹੜੇ ਬਿਜ਼ਨਸ ਹੈਗੇ ਨੇ, ਉਹ ਪੁਰਾਣਾ ਐਕਸਪੀਰੀਅੰਸ ਦੇਖਦੇ ਨੇ, ਤੁਹਾਡੀ ਨੈਟਵਰਥ ਦੇਖਦੇ ਨੇ ਵੀ ਕਿੰਨਾ ਹੈਗਾ ਤੇ ਕਿੱਦਾਂ ਦਾ ਤੁਸੀਂ ਕਰਦੇ ਹੋ। ਜੇ ਜਿਹਦੇ ਕੋਲ ਇੱਕ ਫਰੈਂਚਾਈਜ਼ੀ ਆ, ਉਹਨੂੰ ਦੂਜੀ ਫਰੈਂਚਾਈਜ਼ੀ ਲੈਣੀ ਬਹੁਤ ਈਜ਼ੀ ਆ, ਰਾਈਟ?
ਜੀ
ਲੇਕਿਨ ਪਹਿਲੀ ਫਰੈਂਚਾਈਜ਼ੀ 'ਚ ਐਂਟਰ ਕਰਨਾ ਹੀ ਬਹੁਤ ਮੁਸ਼ਕਲ ਹੈ, ਜਾਂ ਜੇ ਦੇਣਗੇ ਤਾਂ ਤੁਹਾਨੂੰ ਉੱਦਾਂ ਦੇ ਰਿਮੋਟ ਏਰੀਆ 'ਚ ਦੇਣਗੇ ਜਿੱਥੇ ਮਤਲਬ ਫੇਲ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ।
ਜੀ।
ਓਕੇ, ਤੇ ਫਿਰ ਕਿਸੇ ਦਿਨ ਤੁਸੀਂ ਇਹਦੇ 'ਚ ਕਰ ਸਕਦੇ ਹੋ ਜਿੱਦਾਂ ਮਤਲਬ ਵੀ ਕਿਸੇ ਦਿਨ ਸਪੈਸ਼ਲੀ ਮਤਲਬ ਜਿਹੜੀਆਂ ਵੱਡੀਆਂ ਫਰੈਂਚਾਈਜ਼ੀਆਂ ਮਤਲਬ ਕਿੱਦਾਂ ਕਿੰਨੀ ਮਤਲਬ, ਹਾਂ ਮਤਲਬ ਵੀ ਕਿੰਨੇ ਕੁ ਬਜਟ ਕਿੰਨਾ ਚਾਹੀਦਾ, ਮਤਲਬ ਕਿੱਦਾਂ ਕਿੰਨੀ ਮਤਲਬ ਬੰਦਾ ਚਲੋ ਬੰਦੇ ਨੂੰ ਕਰਨਾ ਨਹੀਂ, ਮਤਲਬ ਨੌਲੇਜ ਤਾਂ ਚਲੋ ਮਿਲਦੀ ਹੈ, ਬੰਦਾ ਹੌਲੀ ਹੌਲੀ ਕਦੇ ਨਾ ਕਦੇ ਤਾਂ ਮਤਲਬ ਰਾਹ ਪਊਗਾ।
ਫਰੈਂਚਾਈਜ਼ੀਜ਼ ਨੇ, ਹਾਂਜੀ, ਡੈਫੀਨਿਟਲੀ।
ਮਤਲਬ ਜਿੱਦਾਂ ਮੰਨ ਲਓ ਚਲੋ ਮੈਂ ਕੰਸਟਰਕਸ਼ਨ ਕਰ ਰਿਹਾ, ਬਹੁਤ ਵਧੀਆ ਕਰ ਰਿਹਾ, ਮਤਲਬ ਇੱਦਾਂ ਨਹੀਂ ਮਤਲਬ ਵੀ ਮਾੜੀ ਚੱਲ ਰਹੀ ਹੈ, ਪਰ ਇੱਕ ਬੰਦੇ ਦਿਮਾਗ 'ਚ ਹੁੰਦੀ ਹੈ ਵੀ ਯਾਰ ਸਾਰੀ ਦਿਹਾੜੀ ਮੈਂ ਗੋਡੇ ਨਹੀਂ ਘਸਾ ਸਕਦਾ, ਤੇ ਵੀ ਮੈਂ ਕੋਈ ਇੱਕ ਸੇਫ ਪਲਾਨ ਰੱਖਦਾ ਵੀ ਮੈਂ ਘਰ 'ਚ ਪੈਸੇ ਫਸਾਉਣ ਨਾਲੋਂ ਜਾਂ ਕੁਛ ਹੋਰ ਕਰਨ ਨਾਲੋਂ, ਮਤਲਬ ਨੋ ਡਾਊਟ ਘਰ ਸੇਫ ਇਨਵੈਸਟਮੈਂਟ ਆ ਜੇ ਕਿਸੇ ਕੋਲ ਪੈਸੇ ਹੈਗੇ ਆ, ਪਰ
ਹੂੰ ਹੂੰ
ਜੀ
ਮਤਲਬ ਵੀ ਫੇਰ ਹੀ ਬੰਦਾ ਸੋਚਦਾ ਵੀ ਯਾਰ ਮਤਲਬ ਵੀ ਮੈਂ ਘਰ 'ਚ ਫਸਾਉਣ ਨਾਲੋਂ ਮਤਲਬ ਮੈਂ ਕੋਈ ਕਿਸੇ ਹੋਰ ਪਾਸਿਓਂ ਮੈਨੂੰ ਪੈਸੇ ਆਈ ਜਾਣ, ਚਲੋ ਥੋੜ੍ਹੀ ਜਾਨ ਸੌਖੀ ਹੋ ਜੂ ਬੰਦਾ, ਚਲੋ 5 ਸਾਲ ਲਈ ਮਤਲਬ ਬੰਦਾ ਇੱਦਾਂ ਸੋਚ ਸਕਦਾ ਚਲੋ ਮੈਂ ਹੁਣ ਕੰਸਟਰਕਸ਼ਨ ਕਰ ਰਿਹਾ, ਮੈਂ 10 ਸਾਲ ਕਰ ਲੂੰਗਾ, ਮਤਲਬ ਵੀ ਉਦੋਂ ਤੱਕ ਮੇਰਾ ਕੋਈ ਬਿਜ਼ਨਸ ਬਿਲਡ ਹੋ ਜੇ 10 ਤੱਕ, ਮੰਨ ਲਓ ਵੀ ਸਾਈਡ 'ਤੇ ਜਿਹੜਾ ਮਤਲਬ ਚਲੋ ਮੈਨੂੰ ਜੇ 5 ਸਾਲ ਪੈਸੇ ਨਹੀਂ ਵੀ ਦਊਗਾ ਤਾਂ ਮਤਲਬ ਵੀ 5 ਸਾਲ ਬਾਅਦ ਚਲੋ ਉਦੋਂ ਤੱਕ ਡਿਵਲਪਮੈਂਟ ਹੋ ਜੂਗੀ ਉੱਥੇ ਵੀ, ਜਾਂ ਮੰਨ ਲਓ ਨਵੀਂ ਕਮਿਊਨਿਟੀ ਆ ਜੂਗੀ, ਚਲੋ ਬਿਜ਼ਨਸ ਬਣ ਜੂਗਾ,
ਜੀ।
ਜੀ।
ਮਤਲਬ ਇੱਦਾਂ ਦਾ ਕੁਛ ਵੀ ਇੱਦਾਂ ਦਾ ਬੰਦਾ ਸੋਚਦਾ ਰਹਿੰਦਾ।
ਹਾਂਜੀ, ਨਹੀਂ, ਆਪਾਂ ਸੋਚਦੇ ਤਾਂ ਚਲੋ ਸਾਰੇ ਹੀ ਹੈਗੇ ਆ ਇਹ ਚੀਜ਼ਾਂ, ਪਰ ਇਹਦੇ ਵਿੱਚ ਨਾ ਬਹੁਤ ਸਾਰੀਆਂ ਕ੍ਰਿਟੀਕਲ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਦੇਖਣੀਆਂ ਪੈਂਦੀਆਂ ਨੇ। ਪਹਿਲੀ ਗੱਲ ਤਾਂ ਇਹ ਆ ਵੀ ਤੁਹਾਡੇ ਕੋਲ ਪੈਸਾ ਕਿੰਨਾ ਇਕੱਠਾ ਹੈਗਾ। ਕਈ ਵਾਰ ਆਪਾਂ ਨੂੰ ਇਹ ਖਿਆਲ ਉਦੋਂ ਕੁ ਆਉਂਦਾ ਜਦੋਂ ਆਪਣੇ ਕੋਲ ਲੱਖ, 2 ਲੱਖ, 3 ਕੁ ਲੱਖ ਡਾਲਰ ਜੁੜਦਾ ਨਾ, ਉਦੋਂ ਕੁ ਆਪਾਂ ਨੂੰ ਇਹ ਚੀਜ਼ਾਂ ਖਿਆਲ
ਹੂੰ
ਹਾਂਜੀ, ਹੁੜਕ ਲੜਦੀ ਬੰਦੇ ਦੇ।
ਆ ਜਾਂਦਾ, ਇਹ ਖਿਆਲ ਆਪਣੇ ਨਾ ਆਪਣੇ ਬੰਦ ਟਪੂਸੀਆਂ ਵੱਜਣ ਲੱਗ ਜਾਂਦੀਆਂ ਆਪਣੇ ਤੋਂ ਨਾ, ਜਿਵੇਂ ਹੁੰਦਾ ਨੀ ਵੀ ਉਹ ਕਹਿੰਦੇ ਨੇ ਵੀ ਕਿ ਜਦੋਂ ਤੁਹਾਡੇ ਅੰਦਰ ਤੁਹਾਡੇ ਕੋਲ ਇੰਨੇ ਕੁ ਪੈਸੇ ਜੁੜਦੇ ਆ, ਫਿਰ ਬੰਦੇ ਨੂੰ ਇਹ ਹੁੰਦਾ ਵੀ ਮੈਂ ਕੁਛ ਬਿਜ਼ਨਸ ਕਰ ਲਾਂ, ਮੈਂ ਬਿਜ਼ਨਸ ਕਰ ਲਾਂ। ਫਿਰ ਰਾਤ ਦਿਨ ਪਰ ਤੁਹਾਨੂੰ ਇਹੀ ਖਿਆਲ ਰਹਿੰਦਾ ਵਾ, ਇਹੀ ਤੰਗ ਕਰੀ ਜਾਂਦਾ ਵੀ ਮੈਂ ਕੋਈ ਬਿਜ਼ਨਸ ਕਰ ਲਾਂ।
ਹੂੰ। ਤੁਹਾਡੀ ਫੀਲਡ 'ਚ ਥੋੜ੍ਹੀ ਜਿਹੀ ਆਉਣ ਲੱਗ ਜਾਂਦੀ ਹੈ।
ਹਾਲਾਂਕਿ ਤੁਸੀਂ ਤਾਂ ਬਿਜ਼ਨਸ ਕਰ ਰਹੇ ਹੋ। ਇਹ ਅਸਲ 'ਚ ਨਾ ਇਹ ਸਾਈਕੋਲੋਜੀਕਲ ਥਿੰਗ ਆ ਵੀ ਜਿਹੜਾ ਬੰਦਾ ਜਿੱਥੇ ਹੈਗਾ ਨਾ, ਉੱਥੇ ਕਈ ਵਾਰ ਸੁਖੀ ਨਹੀਂ ਹੁੰਦਾ, ਉਹ ਉੱਥੇ ਨਹੀਂ ਸੁਖੀ ਹੁੰਦਾ, ਚਾਹੇ ਤੁਸੀਂ ਆਪਦਾ ਬਿਜ਼ਨਸ ਕਰ ਰਹੇ ਹੋ।
ਹਾਂਜੀ, ਨਹੀਂ ਕਿਸੇ ਨੂੰ ਨਹੀਂ ਮਤਲਬ ਹਾਂ ਦਿਮਾਗ ਨਹੀਂ ਕੰਮ ਕਰਦਾ ਬਈ, ਮੈਨੂੰ ਸ਼ਾਂਤ ਹੋ ਸਕਦਾ।
ਹਾਂ, ਕੁਝ ਹੁਣ ਨਾ ਉਹਦੇ ਵਿੱਚ ਨਾ ਇੱਕ ਕਈ ਵਾਰ ਹੁੰਦਾ ਵੀ ਆਪਾਂ ਜਿਹੜਾ ਬਿਜ਼ਨਸ ਕਰਨਾ ਚਾਹੁੰਦੇ ਹਾਂ, ਬਿਜ਼ਨਸ ਲਈ ਬਿਜ਼ਨਸ ਨਹੀਂ ਕਰਨਾ ਚਾਹੁੰਦੇ। ਉਹ ਕਈ ਵਾਰ ਤੁਹਾਡਾ ਅੰਡਰ ਆਪਰੇਟ ਹੁੰਦਾ ਫੀਅਰ, ਤੁਹਾਨੂੰ ਡਰ ਲੱਗ ਰਿਹਾ ਹੁੰਦਾ ਵੀ ਯਾਰ ਮੈਂ ਕਿਵੇਂ ਕਰੂੰ, ਮੇਰੇ ਗੋਡੇ ਖੜ ਜਾਣਗੇ। ਉਹ ਤੁਸੀਂ ਇੱਕ ਡਰ ਤੋਂ ਆਪਰੇਟ ਕਰ ਰਹੇ ਹੁੰਦੇ ਆ, ਹਨਾ। ਤੇ ਉਹ ਕੋਈ ਵੀ ਇਮੋਸ਼ਨ ਹੋ ਸਕਦਾ, ਚਾਹੇ ਤੁਹਾਡਾ ਡਰ ਦਾ ਵਾ, ਚਾਹੇ ਕੋਈ ਹੋਰ ਆ।
ਹਾਂਜੀ,
ਉੱਥੇ ਨਾ ਜਿਵੇਂ ਹੁਣ ਤੁਸੀਂ ਕੰਸਟਰਕਸ਼ਨ ਤੋਂ ਦੁਖੀ ਹੋ, ਜੇ ਤੁਸੀਂ 4 8 10 ਪੈਸੇ ਲਾ ਵੀ ਦਿੱਤੇ ਉਹਦੇ ਤੇ, ਤੁਸੀਂ ਬਿਜ਼ਨਸ ਸ਼ੁਰੂ ਕਰ ਲਿਆ, ਤੁਸੀਂ ਬਲੀਵ ਕਰਿਓ ਵੀ ਸੂਨਰ ਔਰ ਲੇਟਰ ਤੁਸੀਂ ਉਸ ਬਿਜ਼ਨਸ ਤੋਂ ਵੀ ਤੰਗ ਹੋ ਜਾਣਾ ਵਾ। ਇਹ ਮੈਂ ਕਰਕੇ ਵੀ ਦੇਖਿਆ, ਹੰਢਾ ਕੇ ਵੀ ਦੇਖਿਆ, ਮੈਂ ਇਹ ਤੇ ਐਜ਼ ਐਕਸਪੀਰੀਅੰਸ ਤੇ ਬੋਲ ਰਿਹਾ ਵਾਂ, ਭਾਜੀ ਹੱਸਣ ਲੱਗ ਗਏ। ਇਹ ਵੀਰੇ ਮੈਂ ਤਾਂ ਕਹਿ ਰਿਹਾ ਬੰਦ ਟਪੂਸੀਆਂ ਕੁਝ ਮੈਂ ਵੀ ਮਾਰੀਆਂ ਨੇ, ਰਾਈਟ? ਸੋ ਮੈਂ ਆਪਦੇ ਐਕਸਪੀਰੀਅੰਸ ਤੇ ਬੋਲ ਰਿਹਾ ਜਿਹੜੀ ਗੱਲ ਕਰ ਰਿਹਾ ਮੈਂ।
ਨਹੀਂ ਸਾਰੇ ਕਰਦੇ ਨੇ, ਮਤਲਬ ਸਾਰੇ ਹੀ ਮਾਰਦੇ ਨੇ।
ਸੋ ਇਹ ਚੀਜ਼ਾਂ ਮੈਂ ਕਰਕੇ ਦੇਖੀਆਂ ਨੇ, ਹਨਾ। ਸੋ ਚੀਜ਼ਾਂ ਚੋਂ ਲੰਘਿਆ ਵੀ ਆ, ਤਾਂ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਵਾਂ। ਸਭ ਤੋਂ ਵੱਡੀ ਪਤਾ ਗੱਲ ਕੀ ਆ, ਮੈਂ ਨਾ ਇੱਕ ਚੀਜ਼ ਆਪ ਅੰਡਰਸਟੈਂਡ ਕੀਤੀ ਆ ਵਾ, ਜਦੋਂ ਤੁਸੀਂ ਕੋਈ ਵੀ ਬਿਜ਼ਨਸ ਰਨ ਕਰ ਰਹੇ ਹੋ, ਚਾਹੇ ਤੁਸੀਂ ਕੰਸਟਰਕਸ਼ਨ ਦਾ ਕਰ ਰਹੇ ਹੋ, ਉਹਦੇ ਵਿੱਚ ਸਭ ਤੋਂ ਜ਼ਰੂਰੀ ਇੱਕ ਬਿਜ਼ਨਸ ਨੂੰ ਆਪਰੇਟ ਕਰਨ ਲਈ ਹੈਗਾ ਬਿਜ਼ਨਸ ਦਾ ਸਿਸਟਮ।
ਹਾਂਜੀ, ਇਹ ਕਿਸੇ ਦਿਨ ਵੀਰੇ ਜ਼ਰੂਰ ਕਰਿਓ ਪੋਡਕਾਸਟ ਇਹਦੇ ਤੇ।
ਜੇ ਤੁਸੀਂ ਬਿਜ਼ਨਸ ਦਾ ਸਿਸਟਮ ਡਿਪਲੋਏ ਨਹੀਂ ਕੀਤਾ ਆਪਣੇ ਬਿਜ਼ਨਸ ਸਟਾਰਟ ਹੋਣ ਤੋਂ 3 ਤੋਂ 4 ਜਾਂ 5 ਸਾਲ, ਤੁਸੀਂ ਸੂਨਰ ਔਰ ਲੇਟਰ ਬਿਜ਼ਨਸ ਆਊਟ ਹੋਵੋਗੇ ਹੋਵੋਗੇ। ਉਹਦੇ ਕਈ ਮਲਟੀਪਲ ਰੀਜ਼ਨ ਹੋ ਜਾਂਦੇ ਆ, ਚਾਹੇ ਹੁਣ ਤੁਸੀਂ ਕਹਿੰਦਾ ਮੈਂ ਗੋਡੇ ਘਸਾਤੇ ਆ, ਉਹਦਾ ਇੱਕ ਇਹੀ ਵੱਡਾ ਕਾਰਨ ਆ। ਕੁਝ ਬੰਦਾ ਨਾ ਬਰਨ ਆਊਟ ਹੋ ਜਾਂਦਾ ਹੈ। ਸਭ ਤੋਂ ਵੱਡੀ ਪ੍ਰੋਬਲਮ ਬਿਜ਼ਨਸ ਦੇ ਵਿੱਚ ਫੇਲ ਹੋਣਾ ਤੁਹਾਡਾ ਬਰਨ ਆਊਟ ਆ। ਹੁਣ ਆਪਣੇ ਲੋਕਾਂ ਦੀ ਫਿਲਾਸਫੀ ਕੀ ਆ ਓਵਰਆਲ ਵੀ ਆਪਾਂ ਸਸਤੇ ਤੋਂ ਸਸਤਾ ਵੇਚਣਾ ਚਾਹੁੰਦੇ ਆ, ਚਾਹੇ ਕੁਝ ਵੀ ਆ।
ਜੀ।
ਜੇ ਤੁਸੀਂ ਪੀਜ਼ਾ ਸਟੋਰ ਖੋਲੋਗੇ, ਫਲਾਨਾ ਕੋਈ ਵੇਚਦਾ ਵਾ $7 ਦਾ, ਤੁਸੀਂ ਕਹੋਗੇ ਵੀ ਮੈਂ 6.5 ਦਾ ਵੇਚਦਾ ਵਾਂ। ਆਪਣੀ ਸਾਰਿਆਂ ਦੀ ਫਿਲਾਸਫੀ ਇਹੀ ਆ ਵੀ ਮੈਂ ਸਸਤਾ ਕਿੱਦਾਂ, ਸਸਤੇ ਤੋਂ ਸਸਤਾ ਕਿੱਦਾਂ ਵੇਚਦਾ, ਹਨਾ। ਸੋ ਉਹਦੇ ਕਰਕੇ ਕੀ ਆ ਵੀ ਉਹ ਸੂਨਰ ਲੇਟਰ ਤੋਂ।
ਹਾਂ, ਮੇਰੀ ਨਾ ਵੀਰੇ ਉਮਰ ਨਹੀਂ ਬਾਹਲੀ ਹੈਗੀ, ਮੇਰੀ ਉਮਰ 25 ਸਾਲ ਆ। ਮੈਂ ਨਾ PR ਲਈ ਹੈਲੀਫੈਕਸ ਮੂਵ ਹੋਇਆ ਸੀਗਾ, ਉੱਥੇ ਪੀਜ਼ਾ $30 ਦਾ ਸੀਗਾ ਤੇ ਮੈਂ ਨਾ ਟਿਕਟੌਕ ਤੇ ਵੀਡੀਓ ਦੇਖਣੀ ਆ ਨਾ, ਬਰੈਂਪਟਨ $10 ਤੇ ਨਾਲ ਕੋਕ ਵੀ ਫ੍ਰੀ ਹੈ ਨਾ, ਲਾਰਜ ਵੀ ਆ।
ਜੀ ਜੀ
ਮਤਲਬ ਉੱਥੇ ਸੋਚਿਆ ਕਰਨਾ ਯਾਰ ਵੀ ਇਹ ਕੀ ਕਰੀ ਜਾਂਦੇ ਇਹ ਜਾਂ ਵੀ ਜਿਹੜਾ $10 ਵਾਲੇ ਉਹ ਕੀ ਕਰਦੇ ਆ, ਮਤਲਬ ਵੀ ਕਿੱਦਾਂ ਬਣਾਉਂਦੇ ਆ ਵੀ ਯਾਰ ਇਹ ਇੱਥੇ ਇੰਨੇ ਕਿਉਂ ਪੈਸੇ ਲਈ ਜਾਂਦੇ।
ਜੀ। ਸੋ ਆਪਣੇ ਨਾ ਮੇਨ
ਮਤਲਬ ਆਪਣੇ ਬੰਦੇ ਬਈ ਕੰਪੀਟੀਸ਼ਨ।